ਬੀਤੇ ਦਿਨਾਂ ਦੇ ਵਿੱਚ ਪੰਜਾਬ ਦੀਆਂ ਵੱਖ-ਵੱਖ ਅਦਾਲਤਾਂ ਨੂੰ ਬੰਬ ਦੇ ਨਾਲ ਉਡਾਉਣ ਦੀਆਂ ਧਮਕੀਆਂ ਮਿਲੀਆਂ ਨੇ ਜਿਸ ਕਾਰਨ ਕਈ ਵਾਰ ਮਾਹੌਲ ਖਰਾਬ ਹੋਇਆ ਤੇ ਕਈ ਵਾਰ ਆਮ ਜਨਤਾ ਦੇ ਵਿੱਚ ਡਰ ਦਾ ਮਾਹੌਲ ਵੀ ਬਣਦਾ ਹੋਇਆ ਦਿਖਾਈ ਦਿੱਤਾ ਤੇ ਹੁਣ ਇਸੇ ਨੂੰ ਹੀ ਮੱਦੇ ਨਜ਼ਰ ਰੱਖਦੇ ਹੋਏ ਜਗਰਾਉਂ ਪੁਲਿਸ ਨੇ ਜਗਰਾਉਂ ਅਦਾਲਤ ਕੰਪਲੈਕਸ ਦੇ ਵਿੱਚ ਮੌਕ ਡ੍ਰਿਲ ਕੀਤੀ ਹੈ ਇਸ ਮੌਕੇ ਪੁਲਿਸ ਨੇ ਡੌਗ ਸਕੁਐਡ ਤੇ ਬੰਬ ਨਿਰੋਧਕ ਦਸਤੇ ਦੀ ਮਦਦ ਵੀ ਲਈ ਹੈ ਤੇ ਪੂਰੀ ਗੰਭੀਰਤਾ ਦੇ ਨਾਲ ਅਦਾਲਤ ਕੰਪਲੈਕਸ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਹੈ ਇਸ ਮੌਕੇ ਅਦਾਲਤ ਕੰਪਲੈਕਸ ਨੂੰ ਖਾਲੀ ਕਰਵਾਇਆ ਗਿਆ ਅਦਾਲਤ ਕੰਪਲੈਕਸ ਦੇ ਵਿੱਚ ਮੌਜੂਦ ਵਕੀਲਾਂ ਤੇ ਆਮ ਲੋਕਾਂ ਨੂੰ ਬਾਹਰ ਕੱਢਿਆ ਗਿਆ ਹੈ ਪੁਲਿਸ ਦੇ ਵੱਲੋਂ ਪੂਰੀ ਤਸੱਲੀ ਦੇ ਨਾਲ ਮੌਕ ਡ੍ਰਿਲ ਕਰਵਾਈ ਗਈ ਹੈ ਪੁਲਿਸ ਨੇ ਆਪਣੀ ਮੌਕ ਡ੍ਰਿਲ ਦੀ ਕਾਰਵਾਈ ਪੂਰੀ ਹੋਣ ਤੋਂ ਬਾਅਦ ਹੀ ਕਿਸੇ ਨੂੰ ਅਦਾਲਤ ਕੰਪਲੈਕਸ ਦੇ ਵਿੱਚ ਜਾਣ ਦੀ ਇਜਾਜ਼ਤ ਦਿੱਤੀ ਹੈ ਇਸ ਮੌਕੇ ਪੁਲਿਸ ਅਧਿਕਾਰੀ ਨੇ ਦੱਸਿਆ ਹੈ ਕਿ ਆਮ ਲੋਕਾਂ ਤੇ ਅਦਾਲਤ ਕੰਪਲੈਕਸ ਦੀ ਸੁਰੱਖਿਆ ਯਕੀਨੀ ਬਣਾਈ ਰੱਖਣ ਦੇ ਲਈ ਹੀ ਇਹ ਮੌਕ ਡ੍ਰਿਲ ਕਰਵਾਈ ਗਈ ਹੈ ਪੁਲਿਸ ਦੇ ਵੱਲੋਂ ਉਠਾਏ ਗਏ ਇਸ ਕਦਮ ਦੀ ਵਕੀਲ ਭਾਈਚਾਰੇ ਨੇ ਛਲਾਗਾ ਕੀਤੀ ਹੈ ਇਸ ਸੰਬੰਧ ਵਿੱਚ ਪੁਲਿਸ ਅਧਿਕਾਰੀ ਤੇ ਵਕੀਲ ਕੀ ਕੁਝ ਕਹਿ ਰਹੇ ਨੇ ਤੁਹਾਨੂੰ ਵੀ ਸੁਣਾਉਂਦੇ ਆ ਜਿੰਨੇ ਤੋਂ ਜਾਣ ਨੂੰ ਪਤਾ ਲੱਗੀ ਹੈ ਐਸ ਐਚ ਓ ਸਾਹਿਬ ਨੇ ਦੱਸਿਆ ਵੀ ਅਸੀਂ ਜਿਹੜੀ ਅੱਜ ਦੀ ਇਹ ਚੈਕਿੰਗ ਹੈ ਪ੍ਰੀਕਾਸ਼ਨਰੀ ਮੈਜਰਸ ਦੇ ਤੌਰ ਤੇ ਕਰ ਰਹੇ ਹਾਂ ਕਿਉਂਕਿ ਅੱਜ ਹੀ ਡਿਸਟ੍ਰਿਕਟ ਬਾਰ ਦੇ ਵਿੱਚ ਸਾਡੀ ਲੁਧਿਆਣਾ ਦੇ ਥ੍ਰੈਟ ਆਈ ਹੈ ਵੀ ਈਮੇਲ ਆਈ ਹੈ ਉੱਥੇ ਸਾਡੇ ਇੰਗਲਿਸ਼ ਆਫਿਸ ਦੇ ਵਿੱਚ ਉਹ ਤੇ ਤਾਂ ਚਲੋ ਸਵੇਰੇ ਹੀ ਕੰਪਲੈਕਸ ਖਾਲੀ ਕਰਾ ਲਿਆ ਸੀ ਤੇ ਨੋ ਵਰਕ ਡੇ ਹੋ ਗਿਆ ਸੀ ਤਾਂ ਉਹ ਫਿਰ ਕਿਉਂਕਿ ਸਾਡੀ ਉਹ ਬਾਰ ਵੀ ਉਧਰ ਹੀ ਐਸੋਸੀਏਟ ਹੈ ਡਿਸਟ੍ਰਿਕਟ ਬਾਰ ਨਾਲ ਤਾਂ ਐਸ ਐਚ ਓ ਸਾਹਿਬ ਨੇ ਦੱਸਿਆ ਕਿ ਪ੍ਰੀਕਾਸ਼ਨਰੀ ਮੈਜਰ ਦੇ ਤੌਰ ਤੇ ਸਾਰਾ ਕੰਪਲੈਕਸ ਅੱਜ ਖਾਲੀ ਕਰਾਇਆ ਕਿਉਂਕਿ ਪਿਛਲੇ 2 ਮਹੀਨੇ ਤੋਂ ਖਾਸ ਕਰਕੇ ਫੋਰਟ ਕੰਪਲੈਕਸ ਦੇ ਸਬੰਧ ਦੇ ਵਿੱਚ ਸਾਨੂੰ ਲੀਲਸ ਡਿਫਰੈਂਟ ਬਾਰ ਡਿਫਰੈਂਟ ਫੋਰਟ ਕੰਪਲੈਕਸ ਚਾਰਿੰਗ ਆਈਆਂ ਜਿਹੜੀਆਂ ਕਈ ਨੂੰ ਹੈ ਤਾਂ ਚਿੰਤਾ ਜਨਕੀ ਹੈ ਤਾਂ ਹਲੇ ਵੀ ਕੰਟੀਨਿਟੀ ਹੈ ਜੀ ਅਸੀਂ ਸਾਰੇ ਜਿੰਨੇ ਵੀ ਸਾਡੇ ਪ੍ਰਧਾਨ ਜੀ ਆ ਕਿ ਸਾਡੀ ਸਟਿੰਗ ਵੀ ਸਾਡੇ ਨਾਲ ਸਾਡੇ ਸੀਨੀਅਰ ਐਕਟਰ ਬੀਟਾ ਮੈਂ ਦੱਸਾਂਗੀ ਪ੍ਰਲਾਦ ਜੀ ਹੈ ਅਸੀਂ ਸਾਰੇ ਉੱਥੇ ਹੈਗੇ ਸਾਰੇ ਬਾਹਰ ਹੀ ਖੜੇ ਆ ਜੀ ਹੋ ਗਿਆ 3-4 ਘੰਟਾ ਤਾਂ ਹੋਈ ਗਈ ਜੀ ਇਹ ਚੱਲ ਰਹੀ ਹੈ ਇਹ ਤਾਂ ਹੁਣ ਕੋਈ ਨਹੀਂ ਦੱਸ ਸਕਦੀ ਕਰ ਰਿਹਾ ਇਨਵੈਸਟੀਗੇਸ਼ਨ ਇਸ ਤੋਂ ਬਾਅਦ ਖੜੇ ਹਾਂ ਜੀ ਇਹ ਕੋਈ ਅਜਿਹਾ ਨਾ ਦੀ ਸਕਰੀ ਟੈਕਨੀਕ ਬਹੁਤ ਐਡਵਾਂਸ ਸਟੇਜ ਤੇ ਚਲੀ ਗਈ WhatsApp ਗਰੁੱਪਸ ਹੈ ਹੁਣ ਵੀ ਅੱਜ ਜਦੋਂ ਇਹ ਮੌਕ ਡੇਟ ਕਰਾਣੀ ਸੀ ਸਾਡੇ ਪ੍ਰਧਾਨ ਜੀ ਨੇ ਬਤਾਇਆ ਜਦੋਂ ਇਹ ਮੈਸੇਜ ਸਾਡੇ ਗਰੁੱਪ ਦੇ ਵਿੱਚ ਪਾਇਆ ਬਾਰ ਐਸੋਸੀਏਸ਼ਨ ਦੇ ਵਿਦਿਨ ਫਿਊ ਮਿੰਟਸ ਦੇ ਵਿੱਚ ਹੀ ਸਾਰੇ ਜਿੰਨੇ ਵਕੀਲ ਹੈ ਸਾਡੇ ਸਹਿਬਾਨ ਔਰ ਸਾਡੇ ਕਲਰਕ ਔਰ ਸਟਾਫ ਸਾਰਾ ਹੀ ਬਾਹਰ ਆ ਗਿਆ ਸੀਗਾ ਕਿਉਂਕਿ ਅੱਜਕੱਲ ਟੈਕਨੋਲੋਜੀ ਹੈ ਬਾਕੀ ਇਹ ਸਾਰੀ ਪੜੀ ਲਿਖੀ ਜਮਾਤ ਹੈ ਸਾਡੀ ਤਾਂ ਮੈਨੂੰ ਸਮਝਦਾ ਕਿ ਕੋਈ ਬਾਹਲਾ ਕੋਈ ਚੰਚਟ ਕਰਨਾ ਪਵੇ ਕੋਈ ਬੰਦਾ ਆਪਦੀ ਕਿਉਂ ਪਰਾਂਜੀ ਕੀ ਕਹਿਣਾ ਚਾਹੁੰਦੇ ਇਸ ਉਹ ਸੇਫ ਸਾਈਡ ਤਾਂ ਨਹੀਂ ਹੈਗੀ ਕਿਉਂਕਿ ਜਦੋਂ ਐਂਟਰੀ ਹੁੰਦੀ ਆ ਇੱਥੇ ਕਈ ਮੋਟਰਸਾਈਕਲ ਵੈਸੇ ਤਾਂ ਮੋਸਟਲੀ ਕਾਰਾਂ ਵਕੀਲ ਸਾਹਿਬ ਆਉਂਦੀਆਂ ਹੀ ਆਉਂਦੀਆਂ ਵਾ ਬਟ ਬਾਈਕ ਦੇ ਉੱਤੇ ਆਮ ਕਲਾਇੰਟ ਵੀ ਆਉਂਦੇ ਆ ਹੁਣ ਕਲਾਇੰਟ ਦੀ ਸ਼ਕਲ ਦੇ ਵਿੱਚ ਜਾਂ ਸ਼ੇਮ ਚ ਉਹ ਜਿਹੜੀ ਮੇਨ ਐਂਟਰੀ ਜਦੋਂ ਆਪਾਂ ਕਰਦੇ ਆ ਕੋਰਪ ਕੰਪਲੈਕਸ ਦੇ ਵਿੱਚ ਅੰਦਰ ਉੱਥੇ ਤਾਂ ਇੱਕ ਮਸ਼ੀਨ ਲੱਗੀ ਆ ਇਸ ਤੋਂ ਬਿਨਾ ਤਾਂ ਨਹੀਂ ਕੋਈ ਜੋ ਮੇਨ ਗੇਟ ਆ ਉੱਥੇ ਨਹੀਂ ਹੈ ਪਾਰਕਿੰਗ ਤਾਂ ਤਾਂ ਹੈ ਗਈ ਸਤਾਹੀ ਕਹਿ ਸਕਦੇ ਆਂ ਕਿ ਪ੍ਰੋਪਰ ਕੋਈ ਜੇ ਕੋਈ ਉਸੇ ਰੈਗੂਲਰ ਬੰਦਾ ਖੜੇ ਆ ਵਕੀਲ ਸਾਹਿਬ ਜਾਂ ਕੋਈ ਬਾਕੀ ਸਟਾਫ ਤੋਂ ਬਿਨਾ ਉਹਨੂੰ ਪਤਾ ਹੀ ਹੁੰਦਾ ਵਾ ਕਿ ਆ ਰਹੇ ਨੇ ਉਸ ਤੋਂ ਬਿਨਾ ਜੋ ਵੀ ਐਂਟਰੀ ਕਰ ਰਿਹਾ ਉਡੀ ਚੈਕਿੰਗ ਕਰਕੇ ਫਿਰ ਐਂਟਰੀ ਐਂਟਰੀ ਹੋਏਗੀ ਕਿਉਂਕਿ ਆਪਾਂ ਸੇਫ ਸਾਈਡ ਮਹਿਸੂਸ ਕਰ ਸਕੀਏ ਨਾ ਕੋ ਸਾਡੇ ਕੋਲੇ ਮੇਨ ਸਾਧਨ ਦੇ ਚੱਕਰ ਹੁੰਦਾ ਵਾ ਜੇ ਆਪਣੇ ਕੋਲ ਸਾਧਨ ਉਹ ਜਾ ਕੋਈ ਹੈ ਜੇ ਸਾਡੇ ਕੋਲ ਉਹ ਜਾ ਕੋਈ ਸਾਧਨ ਬਣੂਗਾ ਤਾਂ ਅਸੀਂ ਆਪ ਦੇ ਵੱਲੋਂ ਕਰ ਸਕਦੇ ਹਾਂ ਪਰ ਸਾਡੀ ਪੁਲਿਸ ਇਨੀ ਕੈਪੇਬਲ ਹੈ ਕਿ ਮੇਨ ਗੇਟ ਦੇ ਉੱਪਰ ਤਾਂ ਇਹ ਜਾ ਕੋਈ ਨਾ ਕੋਈ ਸਾਧਨ ਹੋ ਰੱਖਦਾ ਕੋਰਟ ਕੰਪਲੈਕਸ ਦੇ ਵਿੱਚ ਅੱਜ ਮੌਕ ਡ੍ਰਿਲ ਕੀਤੀ ਗਈ ਹੈ ਜੀ ਜੀ ਸ੍ਰੀ ਰਵਿਰਸਰਵਾਲਾ ਜੀ ਦੇ ਹੁਕਮ ਮੁਤਾਬਕ ਜੀ ਅੱਜ ਪੂਰੇ ਕੋਰਟ ਕੰਪਲੈਕਸ ਦੀ ਇਹਨਾਂ ਰਿਕਾਰਡਿੰਗ ਤੇ ਆਊਟਰ ਕਾਟਨ ਦੀ ਚੈਕਿੰਗ ਕੀਤੀ ਗਈ ਹੈ ਜੀ ਇਹ ਸਾਡਾ ਇੱਕ ਪਾਰਟ ਆਫ ਮੌਕ ਡ੍ਰਿਲ ਹੈ ਜੀ ਜੇਕਰ ਸਾਨੂੰ ਕਦੇ ਚੈਕਿੰਗ ਕਰਨੀ ਪੈ ਜੇ ਉਸ ਉਸ ਦੇ ਰਿਗਾਰਡਿੰਗ ਆਪਾਂ ਕਿਵੇਂ ਤੇ ਕਿੱਥੋਂ ਚੈਕਿੰਗ ਸਟਾਰਟ ਕਰ ਸਕਦੇ ਆ ਕਿਹੜੇ ਕਿਹੜੇ ਹਿੱਸੇ ਚੈੱਕ ਕਰ ਸਕਦੇ ਹਾਂ ਉਹਦੇ ਵਿੱਚ ਕੀ ਹੁੰਦਾ ਜੀ ਜਦੋਂ ਐਦਾਂ ਦੀ ਕੋਈ ਕਿਸੇ ਪਾਸੇ ਇਨਫੋਰਮੇਸ਼ਨ ਆਉਂਦੀ ਹੈ ਤੇ ਮੌਕ ਡ੍ਰਿਲ ਸਟਾਰਟ ਹੋ ਜਾਂਦੀ ਹੈ ਉਹਦੇ ਦੇ ਰਿਗਾਰਡਿੰਗ ਸਾਡੀ ਜੀ ਮੌਕ ਡ੍ਰਿਲ ਕੀਤੀ ਵੀ ਨਹੀਂ ਜੀ ਬਾਕੀ ਜਿਹੜੀਆਂ ਗੱਡੀਆਂ ਹੈਗੀਆਂ ਉਹਨਾਂ ਨੂੰ ਜਿਹੜਾ ਆਪਾਂ ਜਿਹੜਾ ਸਾਡਾ ਸੌਫਟਵੇਅਰ ਉੱਤੇ ਆਪਾਂ ਚੈੱਕ ਕਰ ਰਹੇ ਗੱਡੀਆਂ ਦੇ ਨੰਬਰ ਉਹ ਤੇ ਹਜੇ ਤੱਕ ਐਦਾਂ ਦੀ ਕੋਈ ਵੀ ਸਾਨੂੰ ਚੀਜ਼ ਜਿਹੜੀ ਕੋਈ ਜਿਹੜੀ ਖਰਾਬ ਲੱਗੋ ਨਹੀਂ ਮਿਲੂਗੀ ਜੀ ਜੀ ਨਹੀਂ ਅਦਾ ਦੀ ਕੋਈ ਗੱਲ ਨਹੀਂ ਹੈ ਇਹ ਸਿਰਫ ਤੇ ਸਿਰਫ ਇੱਕ ਜਿਹਦਾ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਮੁਕ ਡ੍ਰਿਲਰ ਗਾਹਾਂ ਤੋਂ ਵੀ ਜਿਹੜਾ ਅੱਗੇ ਜੇਕਰ ਰੱਖਦੇ ਹੋ ਤਾਂ ਚੌਕੰਦ ਕਰਨ ਦੀ ਲੋੜ ਪਵੇ ਤਾਂ ਆਪਾਂ ਕਿਵੇਂ ਚੈਕਿੰਗ ਸਟਾਰਟ ਕਰ ਸਕਦੇ ਆ ਕਿਹੜੇ ਕਿਹੜੇ ਹਿੱਸੇ ਚੈੱਕ ਕਰ ਸਕਦੇ ਇਹਦਾ ਪਾਰਟ ਆਫ ਹੈ ਮੁਕ ਡ੍ਰਿਲਰ ਆ ਮੈਂ ਅਸਕਰਪਾਲ ਸਿੰਘ ਸਿੱਧੂ